ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰੋ ਪਤਾ ਆਪਾਂ ਨੂੰ ਕਿ 10 ਜੂਨ ਤੋਂ ਲੈ ਕੇ ਝੋਨੇ ਦੀ ਲਵਾਈ ਲਗਭਗ ਸ਼ੁਰੂ ਹੋ ਗਈ। ਇੱਥੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਮਤਲਬ ਬਿਜਲੀ ਬੋਰਡ ਨੂੰ ਵੀ 8 ਘੰਟੇ, 10 ਘੰਟੇ ਲਾਈਟ ਛੱਡੀ ਜਾਵੇ। ਨਾਲ ਨਹਿਰੀ ਹੈ, ਜਿਵੇਂ ਨਹਿਰ ਦਾ ਪਾਣੀ ਚੱਲ ਰਿਹਾ, ਉਸ ਨੂੰ ਲੈ ਕੇ ਸਾਡੇ ਪਿੰਡ ਦੇ ਵਿੱਚ ਜਿਵੇਂ ਸਾਨੂੰ ਥੋੜ੍ਹਾ ਸੀ ਕਿ ਇਹ ਮਸ਼ੀਨ ਓਵਰਲੋਡ ਹੈ। ਅਸੀਂ ਪਰਸੋਂ ਚੌਥੇ ਮੰਤਰੀ ਸਾਹਿਬ ਨੂੰ ਮਿਲੇ, ਉਹਨਾਂ ਦੇ ਧਿਆਨ ਚ ਲਿਆਤਾ, ਉਹਨਾਂ ਨੇ ਮਤਲਬ ਤੁਰੰਤ ਹੀ ਇਹੀ ਗੱਲ ਦਾ ਫੈਸਲਾ ਲੈਂਦੇ ਹੋਏ ਸਾਡੇ ਬ੍ਰੇਕਰ ਉਰੇ ਭੇਜੇ।
ਇਹ ਸਾਡਾ ਹਲਕਾ ਦਿੜਬੇ ਆਪਣੇ ਮੰਤਰੀ ਸਾਹਿਬ ਜੀ ਦੇ, ਹਰਪਾਲ ਸਿੰਘ ਚੀਮਾ ਜੀ ਦੇ ਖਜ਼ਾਨਾ ਮੰਤਰੀ, ਧੰਨਵਾਦ ਕਰਦੇ ਹਾਂ। ਅਸੀਂ ਨੇ ਪਰਸੋਂ ਉੱਭਿਆ ਵਿਖੇ ਜਾ ਕੇ ਕੁਛ ਕੁ ਪੰਚਾਇਤਾਂ ਨੇ ਮੰਗ ਕੀਤੀ ਸੀ ਕਿ ਸਾਡੇ ਬ੍ਰੇਕਰਾਂ ਦੀ ਘਾਟ ਹੈ ਜੀ। ਮੰਤਰੀ ਸਾਹਿਬ ਨੇ ਉਹਦੀ ਤੁਰੰਤ ਐਕਸ਼ਨ ਕਰਦਿਆਂ ਤੁਰੰਤ ਹੀ ਅੱਜ ਸਾਨੂੰ ਚਾਰ ਬ੍ਰੇਕਰ ਭੇਜਤੇ, ਚਾਰ ਕੱਲ੍ਹ ਨੂੰ ਹੋਰ ਆ ਜਾਣਗੇ। ਜਦ ਕਿ ਜਿਹੜੇ ਫੀਡਰ ਅੱਡੋ ਅੱਡ ਚੱਲਦੇ ਸੀ, ਇੱਕ ਇੱਕ ਤੇ ਦੋ ਦੋ ਚੱਲਦੇ ਸੀ, ਉਹ ਇਕੱਲੇ ਇਕੱਲੇ ਤੇ ਹੋ ਜੂਗਾ। ਜਦ ਵੀ ਲੋੜ ਲਾਈਟ ਵਾਧੂ ਆਇਆ ਕਰੂ, ਸਭ ਸਾਰਿਆਂ ਨੂੰ ਚੱਲਿਆ ਕਰੂ। ਸਾਡੇ ਮੰਤਰੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਕੌਰੀਆਂ ਦਾ, ਜੋ ਕਿ ਸਾਡੇ ਪਿੰਡ ਗ੍ਰਿਡ ਸੀ, ਇਹਦੀ ਬਹੁਤ ਚਿਰਾਂ ਤੋਂ ਮੰਗ ਸੀ ਬ੍ਰੇਕਰਾਂ ਦੀ। ਪਰਸੋਂ ਅਸੀਂ ਚੀਮਾ ਸਾਹਿਬ ਨੂੰ ਬੇਨਤੀ ਕਰੀ ਸੀ, ਜਿਸ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੇ ਉਹਦੀ ਫੋਨ ਕੀਤਾ ਤੇ ਅੱਜ ਚਾਰ ਬ੍ਰੇਕਰ ਆ ਗਏ, ਜਿਹਦਾ ਕਿਸਾਨਾਂ ਨੂੰ ਜਿਵੇਂ ਓਵਰਲੋਡ ਸੀ ਬ੍ਰੇਕਰ, ਲਾਈਨ ਕੱਟਦੀ ਸੀ, ਹੁਣ ਸਾਨੂੰ ਵੱਧ ਸਪਲਾਈ ਮਿਲੂ ਸੀ। ਖਜ਼ਾਨਾ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫਤਿਹ। ਜੋ ਸਾਡੀ ਪੰਚਾਇਤ ਦੀ ਆਂਢ ਗੁਆਂਢ ਨਾਲ ਜ਼ਿਆਦਾ ਮੰਗ ਸੀ, ਅਸੀਂ ਮੰਤਰੀ ਸਾਹਿਬ ਨੂੰ ਮਿਲੇ, ਮਿਲਣ ਤੁਰੰਤ ਉਹਨਾਂ ਨਾਲ ਗੱਲਬਾਤ ਕੀਤੀ। ਸਾਡੇ ਗ੍ਰਿਡ ਦੇ ਵਿੱਚ ਕੁਛ ਬ੍ਰੇਕਰਾਂ ਦੀ ਕਮੀ ਸੀ, ਉਹ ਕਮੀ ਕਾਰਨ ਗੱਲਬਾਤ ਕੀਤੀ। ਜਦੋਂ ਮੈਂ ਤੁਰੰਤ ਹੀ ਫੋਨ ਕੀਤਾ, ਫੋਨ ਕਰਦੇ ਉਪਰੰਤ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਇੱਕ ਦੋ ਦਿਨਾਂ ਦੇ ਵਿੱਚ ਬ੍ਰੇਕਰ ਆ ਜਾਣਗੇ। ਸੋ ਉਹਨਾਂ ਦੀ ਉਹੀ ਗੱਲ ਹੋਈ, ਇੱਕਦਮ ਬੜਾ ਹੀ ਆਪਦੀ ਜ਼ਿੰਮੇਵਾਰੀ ਨਾਲ ਸਮਝਦੇ ਹੋਏ ਉਹਨੇ ਬ੍ਰੇਕਰ ਭੇਜੇ। ਸਾਡੇ ਪਿਛਲੇ ਪਾਸੇ ਟਰੱਕ ਖੜ੍ਹਾ ਹੈ, ਇਹਦੇ ਵਿੱਚ ਲੋਡ ਹਨ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਰਪਾਲ ਸਿੰਘ ਚੀਮਾ ਜੀ ਦਾ ਔਰ ਸਰਕਾਰ ਦਾ, ਕਿਉਂਕਿ ਸਾਡੇ ਪਿੰਡ ਦੀ ਲਾਈਟ ਜੋ ਮਾੜੀ ਮੋਟੀ ਕੱਟ ਲੱਗਦੇ ਸੀ, ਉਹ ਸਾਰੇ ਹੁਣ ਸਾਡੇ ਹੱਲ ਹੋ ਜਾਣਗੇ, ਮੋਟਰਾਂ ਤੇ ਘਰਾਂ ਦੇ ਹੱਲ ਹੋ ਜਾਣਗੇ। ਇੰਨਾ ਮੈਂ ਸਰਕਾਰ ਦਾ ਤੇ ਮੰਤਰੀ ਸਾਹਿਬ ਦਾ ਸਾਰੀ ਟੀਮ ਵੱਲੋਂ ਧੰਨਵਾਦ ਕਰਦਾ।